ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਸ ਇਕੱਠ ਵਿੱਚ ਬੀਬੀਆਂ ਜ਼ਿਆਦੀਆਂ ਹੋਣ ਬੰਦੇ ਨਾਲੋਂ, ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ।
ਬੋਲੇ ਸੋ ਨਿਹਾਲ।
ਮੈਂ ਵੀ ਪੂਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ, ਜਲਸੇ ਕੀਤੇ ਆ, ਪਰ ਜਿਵੇਂ ਐਕਟਿਵ ਮੈਂ ਦੇਖ ਰਿਹਾ ਤੁਹਾਡੇ ਪਿੰਡ ਬੀਬੀਆਂ ਦਾ ਇਕੱਠ, ਮੈਂ ਗਿਣ ਰਿਹਾ ਸੀ ਲਾਈਨਾਂ ਤੇ ਦੇਖ ਰਿਹਾ ਸੀ ਬੈਠਾ, ਮੈਂ ਲੈ ਖਾਲਸਾ ਜੀ ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ, ਬੀਬੀਆਂ ਤੁਹਾਡੇ ਤੋਂ ਜ਼ਿਆਦੀਆਂ ਆਈਆਂ ਐਤਕੀ। ਇੱਕ ਆ ਯਾਰ ਥੋੜਾ ਥੱਲੇ ਤੋੜ ਸਕਦੇ ਹੋ, ਕੋਈ ਵਿੱਚ ਆ ਰਿਹਾ ਨਿਗਾਹ 'ਚ। ਆ ਆ ਜਿਹੜੀ ਲੜੀ ਜੀ ਹੈਗੀ, ਲੜੀ ਲਾ ਦਿਓ। ਹਾਂ ਬਸ, ਹਾਂ ਫਿਰ ਬਸ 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 ਥੱਲੇ ਕਰ ਲਓ ਬਸ। ਹਾਂ, ਤੁਹਾਡਾ ਧੰਨਵਾਦ ਸਾਰਿਆਂ ਦਾ। ਐਂ ਲੱਗਦਾ ਕਿ ਘਰ ਸਾਰੇ ਖਾਲੀ ਹੋ ਗਏ ਤੇ ਸਾਰਾ ਪਿੰਡ ਇੱਥੇ ਬੈਠਾ।
ਬੋਲੇ ਸੋ ਨਿਹਾਲ।
ਆ ਜਿਹੜੀ ਲੜਾਈ ਲੜ ਰਹੇ ਆ, ਤੁਹਾਡੀ ਲੜਾਈ ਲੜ ਰਹੇ ਆ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਵਾਪਸ ਲਿਆਉਣ ਦੀ ਲੜਾਈ ਲੜ ਰਹੇ ਆ। ਤੁਸੀਂ ਸਾਰੇ ਯਾਦ ਕਰੋ, ਖਾਸ ਕਰਕੇ ਬੀਬੀਆਂ ਨੂੰ ਕਹਿਣਾ ਪੁੱਛਣਾ ਚਾਹਣਾ ਹੈ, ਜਦੋਂ ਬਾਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਨੂੰ ਉਦੋਂ ਆਟਾ ਦਾਲ ਮਿਲਦਾ ਸੀ ਕਿ ਨਹੀਂ? ਸਾਰਿਆਂ ਦੇ ਨੀਲੇ ਕਾਰਡ ਬਣੇ ਸੀ, ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਆਉਂਦੀਆਂ ਸੀ। ਉਦੋਂ ਤੁਹਾਡੀ ਬੱਚਿਆਂ ਨੂੰ ਜੇ ਸਕੂਲ ਜਾਣਾ ਗਿਆਰ੍ਹਵੀਂ ਦੇ ਬਾਅਦ ਸਾਈਕਲ ਦਿੰਦੇ ਹੁੰਦੇ ਸੀ। ਤੁਹਾਡੇ ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਸੀ। ਮੈਨੂੰ ਲੱਗਦਾ ਤਿੰਨ ਸੌ ਨਹੀਂ, ਤੁਹਾਡੇ ਤਾਂ ਸਾਰੇ ਯੂਨਿਟ ਹੀ ਮਾਫ ਸੀ। ਤੁਸੀਂ ਕਿਹੜਾ ਕੋਈ ਬਿੱਲ ਭਰਿਆ ਹੈ? ਉਦੋਂ ਤਾਂ ਸਿੱਧਾ ਜੋੜਿਆ ਸੀ, ਤਾਰਾਂ ਸਿੱਧੀਆਂ ਰੱਬ ਨਾਲ, ਕੋਈ ਪੁੱਛਦਾ ਨਹੀਂ ਹੁੰਦਾ ਸੀ। ਮੈਨੂੰ ਯਾਦ ਆ ਬਿਜਲੀ ਮਹਿਕਮੇ ਵਾਲੇ ਮੈਨੂੰ ਕਹਿੰਦੇ ਤਰਨ ਤਾਰਨ ਜ਼ਿਲ੍ਹੇ ਦਾ ਜੀ ਕੋਈ ਬਿੱਲ ਭਰਦਾ ਹੀ ਨਹੀਂ। ਮੈਂ ਕਿਹਾ ਕਰਨ ਦਿਓ, ਖਾਲਸਾ ਦੀ ਕੋਈ ਫੌਜ ਹੈ, ਕੋਈ ਫਿਕਰ ਨਾ ਕਰੋ, ਚੱਲਣ ਦਿਓ, ਵੱਡਾ ਖਾਤਾ ਹੈ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਆ ਜਿਹੜੇ ਆਪਣੇ ਲੋਕ ਹੈ ਤੁਹਾਡੇ, ਦੇਖ ਲਓ, ਤੁਹਾਨੂੰ ਬੰਬੀਆਂ ਦੇ ਬਿੱਲ ਮਾਫ ਕਰਨ ਵਾਲਾ ਕੌਣ ਹੈ? ਕਿਹਨੇ ਕੀਤੇ ਸੀ ਤੁਹਾਡੇ ਬੰਬੀਆਂ ਦੇ ਬਿੱਲ ਮਾਫ? ਅਕਾਲੀ ਦਲ ਦੇ ਵੱਡੇ ਬਾਦਲ ਸਾਹਿਬ ਨੇ। ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ, ਪਿੰਡਾਂ 'ਚ ਮੰਡੀਆਂ ਖੋਲ੍ਹਣ ਵਾਲਾ ਅਕਾਲੀ ਦਲ ਹੈ, ਆ ਲਿੰਕ ਰੋਡਾਂ ਬਣਾਉਣ ਵਾਲਾ ਅਕਾਲੀ ਦਲ ਹੈ। ਪਹਿਲੇ ਲਿੰਕ ਰੋਡਾਂ ਬਹੁਤ ਘੱਟ ਹੁੰਦੀਆਂ ਸੀ, ਵੱਡੇ ਪੱਧਰ ਤੇ ਬਣਾਉਣ ਵਾਲਾ।
ਗਰੀਬਾਂ ਦੀਆਂ ਧਰਮਸ਼ਾਲਾ ਪਹਿਲੇ ਸਰਕਾਰੀ ਖਰਚ ਤੇ ਨਹੀਂ ਬਣਦੀਆਂ ਹੁੰਦੀਆਂ ਸੀ। ਆ ਫੈਸਲਾ ਵੀ ਬਾਦਲ ਸਾਹਿਬ ਨੇ ਕੀਤਾ। ਨੌਜਵਾਨਾਂ ਵਾਸਤੇ ਜਿੰਮ ਦੇਣੇ, ਖੇਡਾਂ ਦਾ ਸਮਾਨ ਦੇਣਾ, ਵਰਲਡ ਕੱਪ ਕਬੱਡੀ ਕਰਾਉਣਾ, ਪਸ਼ੂ ਮੇਲੇ ਕਰਾਉਣੇ, ਸਾਰਾ ਕੁਝ ਹੀ ਜੋ ਕਰਾਉਂਦੇ ਹੁੰਦੇ ਸੀ, ਸਾਰਾ ਕੁਝ ਬੰਦ ਹੈ। ਹੁਣ ਤਾਂ ਨਹੀਂ ਮਿਲਦਾ ਆਟਾ ਦਾਲ ਮੱਲਾ ਦਾਲ, ਪੈਨਸ਼ਨਾਂ ਵੀ ਬੰਦ, ਆਟਾ ਦਾਲ ਸ਼ਗਨ ਸਾਰਾ ਬੰਦ। ਇਸ ਕਰਕੇ ਮੈਂ ਤਾਈਓ ਕਿਹਾ, ਤੁਹਾਡੇ ਚਿਹਰਿਆਂ ਤੇ ਜੇ ਖੁਸ਼ੀ ਚਾਹੁੰਦੇ ਹੋ ਤੁਸੀਂ, ਵਾਪਸ ਚਾਹੁੰਦੇ ਆ ਬੋਰੀਆਂ ਆਟੇ ਦਾਲ ਦੀਆਂ ਆਉਣ, ਫਿਰ ਤੋਂ ਚਾਹੁੰਦੇ ਆ ਪੈਨਸ਼ਨਾਂ ਡਬਲ ਹੋਣ, ਸ਼ਗਨ ਸਕੀਮ ਲੱਖ ਰੁਪਇਆ ਹੋਏ। ਐਤਕੀ ਮੈਂ ਤੁਹਾਨੂੰ ਇੱਕ ਵਾਅਦਾ ਹੋਰ ਕਰਦਾ, ਮੇਰੇ ਪੰਜਾਬ ਵਿੱਚ ਸਰਕਾਰ ਨਾ ਦਿਓ, ਕੋਈ ਕੱਚਾ ਮਕਾਨ ਨਹੀਂ ਰਹੂਗਾ। ਹਰ ਗਰੀਬ ਕੋਲੇ ਇੱਕ ਮਕਾਨ ਜ਼ਰੂਰ ਬਣਾ ਕੇ ਦੇਵਾਂਗੇ।
ਬੋਲੇ ਸੋ ਨਿਹਾਲ।
ਦੂਜੀ ਗੱਲ ਜਿਹੜੀ ਕਰਨੀ ਹੈ ਮੈਂ, ਜਿੰਨੇ ਪਿੰਡ ਹੈ ਸਾਰੇ ਤੇਰਾਂ ਹਜ਼ਾਰ ਪਿੰਡਾਂ ਵਿੱਚ ਗਲੀਆਂ ਨਾਲੀਆਂ ਸੀਮੈਂਟ ਦੀਆਂ ਹੋਣਗੀਆਂ, ਸਾਰਾ ਸਿਸਟਮ, ਇੱਕ ਵੀ ਕੋਈ ਕੱਚੀ ਨਾਲੀ ਗਲੀ ਨਹੀਂ ਹੋਊਗੀ। ਆਹ ਅਕਾਲੀ ਦਲ ਦਾ ਤੁਹਾਡੇ ਨਾਲ ਵਾਅਦਾ ਹੈ। ਐ ਤੁਸੀਂ ਜਾਣਦੇ ਹੋ ਅਕਾਲੀ ਲੀਡਰਸ਼ਿਪ ਵੱਡੇ ਬਾਦਲ ਸਾਹਿਬ ਤੇ ਮੈਂ ਅੱਜ ਤੱਕ ਜੋ ਕਿਹਾ ਸੀ ਪੂਰਾ ਕੀਤਾ। ਅਸੀਂ ਕਿਤੇ ਲਾਰੇ ਨਹੀਂ ਲਾਏ, ਕਿਉਂਕਿ ਕੋਈ ਬੰਦਾ ਆਪਣੇ ਪਰਿਵਾਰ ਵਿੱਚ ਝੂਠ ਨਹੀਂ ਬੋਲਦਾ। ਸਾਡੇ ਵਾਸਤੇ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ। ਆ ਝਾੜੂ ਵਾਲਿਆਂ ਵਾਸਤੇ, ਆ ਕਾਂਗਰਸੀਆਂ ਵਾਸਤੇ, ਬੀਜੇਪੀ ਵਾਸਤੇ ਤੁਸੀਂ ਪਰਿਵਾਰ ਨਹੀਂ ਹੋ। ਆ ਦਿੱਲੀ ਦੀਆਂ ਪਾਰਟੀਆਂ, ਇਹਨਾਂ ਨੂੰ ਕੋਈ ਤੁਹਾਡੇ ਪ੍ਰਤੀ ਕੋਈ ਦਰਦ ਨਹੀਂ ਹੈ। ਉਹ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੇ, ਲੁੱਟਣ ਆਉਂਦੇ ਆ। ਹੁਣ ਝਾੜੂ ਵਾਲੇ ਦੇਖ ਲਓ, ਪੰਜ ਸਾਲ ਹੋ ਗਏ, ਲੁੱਟਣ ਤੋਂ ਬਗੈਰ ਕੋਈ ਕੰਮ ਕੀਤਾ? ਆਹ ਤਾਂ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ, ਸਿਲੰਡਰ ਵੀ ਚੋਰੀ ਕਰਕੇ ਲੈ ਗਏ। ਮੈਂ ਬੀਬੀਆਂ ਨੂੰ ਪਿਛਲੇ ਪਿੰਡ ਵੀ ਕਿਹਾ, ਜੋ ਕੱਪੜੇ ਧੋਣੇ ਹੁੰਦੇ ਨਾ, ਬਾਹਰ ਨਾ ਲਾਇਆ ਸੁਕਾਇਆ ਕਰੋ, ਚੱਕ ਕੇ ਲੈ ਜਾਣਗੇ, ਆ ਵੀ ਚੋਰੀ ਕਰਕੇ ਲੈ ਜਾਣਗੇ ਝਾੜੂ ਵਾਲੇ। ਐ ਜੇ ਵੱਡੇ ਠੱਗ ਹੈ। ਦੇਖੋ ਫਰਕ ਕਿੰਨਾ ਹੈ ਅਕਾਲੀ ਦਲ ਦਾ ਤੇ ਦੂਜੇ ਵਿੱਚ। ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਤੁਹਾਡੀ ਆਵਾਜ਼ ਚੱਕਦੀ ਹੈ, ਤੁਹਾਡੇ ਵਾਸਤੇ ਜੇਲ੍ਹਾਂ ਜਾਂਦੀ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਪਰਿਵਾਰ ਬੀਬੀ ਦਾ, ਜਿਸ ਪਰਿਵਾਰ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਟੈਂਕਾਂ ਤੋਪਾਂ ਨਾਲ, ਆਹ ਪਰਿਵਾਰ ਦੇ ਇਹਨਾਂ ਦੇ ਪਿਤਾ ਜੀ ਹੈ ਜਿਨ੍ਹਾਂ ਨੇ ਕੀ ਕੀਤਾ ਸੀ, ਫੌਜ ਛੱਡ ਕੇ ਜੋ ਅਸਲਾ ਸੀ ਇਹਨਾਂ ਕੋਲੇ, ਜੀਪਾਂ 'ਚ ਬਹਿ ਗਏ। ਇਹਨਾਂ ਦੇ ਨਾਲ ਪੰਜ ਪੰਜ ਛੇ ਸੌ ਹੋਰ ਆਪਣੇ ਸਿੰਘ ਜਿਹੜੇ ਫੌਜੀ ਸੀ, ਸਾਰੇ ਆਪਣੇ ਬੈਰਕਾਂ ਛੱਡ ਕੇ ਆ ਗਏ। ਕਹਿੰਦੇ ਅਸੀਂ ਇਹ ਰੱਖਿਆ ਕਰਾਂਗੇ ਆਪਣੇ ਗੁਰੂ ਘਰ ਦੀ। ਇਹਨਾਂ ਨੂੰ ਘੇਰੇ ਪਏ, ਇਹਨਾਂ ਨੂੰ ਕਈ ਸ਼ਹੀਦ ਹੋਏ, ਜਿਹੜੇ ਬਚੇ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਗਿਆ ਅੱਠ ਅੱਠ ਨੌ ਨੌ ਸਾਲ। ਤੇ ਦੂਜੇ ਪਾਸੇ ਕਾਂਗਰਸ ਹੈ, ਉਹ ਉਹਨਾਂ ਨੇ ਕੀ ਕੀਤਾ? ਆ ਸੁੱਖੀ ਰੰਧਾਵਾ ਹੈ, ਇਹਦੇ ਬਾਪ ਨੇ ਤਾਂ ਚਿੱਠੀ ਲਿਖੀ, ਸੰਤੋਖ ਸਿੰਘ ਰੰਧਾਵਾ ਨੇ ਚਿੱਠੀ ਲਿਖੀ ਸੀ ਇੰਦਰਾ ਗਾਂਧੀ ਨੂੰ ਵਧਾਈ ਦਿੰਦੇ ਕਿ ਤੁਸੀਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਹਾਨੂੰ ਵਧਾਈ। ਇਹ ਜੇ ਕੌਮ ਦੇ ਵੀ ਗੱਦਾਰ ਹੈ। ਆ ਰਾਜਾ ਵੜਿੰਗ ਜਿਹੜਾ ਕਾਂਗਰਸ ਦਾ ਬਣਾਨ ਪ੍ਰਧਾਨ ਹੈ, ਕਮੀਜ਼ ਟੀ-ਸ਼ਰਟ ਪਾਉਂਦਾ ਹੁੰਦਾ ਜਿੱਥੇ ਲਿਖਿਆ ਹੁੰਦਾ ਇੰਦਰਾ ਸਾਡੀ ਮਾਂ ਹੈ। ਆਹ ਤਾਂ ਇੰਦਰਾ ਨੂੰ ਮਾਂ ਸਮਝਦੇ ਆ ਜਿਹਨੇ ਦਰਬਾਰ ਸਾਹਿਬ ਤੁਹਾਡੇ ਗੁਰੂ ਘਰਾਂ ਤੇ ਹਮਲਾ ਕੀਤਾ ਹੈ। ਆ ਤੁਹਾਡੇ ਪਿੰਡ ਦਾ ਜਿਹੜਾ ਉਮੀਦਵਾਰ ਹੈ ਕਾਂਗਰਸ ਵਾਲਾ, ਪਿਛੋਕੜ ਬਾਰੇ ਮੈਨੂੰ ਤਾਂ ਕਹਿਣ ਦੱਸਣ ਦੀ ਲੋੜ ਹੀ ਨਹੀਂ ਹੈ। ਬਾਪੂ ਕਿੰਨੀ ਦੇਰ ਰਿਹਾ ਜੇਲ੍ਹ, ਕਿਹਦੇ ਵਾਸਤੇ ਰਿਹਾ, ਕੋਈ ਦੱਸਣ ਦੀ ਲੋੜ ਨਹੀਂ। ਅੱਜ ਵੀ ਜਿਹੜਾ ਪਿੰਡਾਂ 'ਚ ਘਰ ਘਰ ਨਸ਼ਾ ਹੈ, ਆਹ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ। ਮੈਂ ਪੁੱਛਿਆ ਅਫਸਰਾਂ ਨੂੰ ਕਿ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦੇ ਝਾੜੂ ਵਾਲੇ ਲੀਡਰ ਮਹੀਨਾ ਲੈਂਦੇ ਆ ਨਸ਼ੇ ਵੇਚਣ ਵਾਲਿਆਂ ਨੂੰ, ਅਸੀਂ ਜੇ ਪੁਲਿਸ ਫੜਦੀ ਹੈ ਉਹਨਾਂ ਨੂੰ ਰਾਤ ਨੂੰ ਛੁਡਾ ਦਿੰਦੀ ਹੈ, ਤੇ ਜੇ ਅਸੀਂ ਨਾ ਛੱਡੀਏ ਤਾਂ ਸਾਡੀਆਂ ਬਦਲੀਆਂ ਕਰ ਦਿੰਦੀ ਹੈ। ਆਹ ਤਾਂ ਹਾਲਾਤ ਹੈ। ਆਪਣੇ ਨੌਜਵਾਨੀ ਖਤਮ ਹੋ ਰਹੀ ਹੈ, ਬੁਰਾ ਹਾਲ ਹੋ ਗਿਆ, ਗੁੰਡਾਗਰਦੀ ਦਾ ਰਾਜ ਹੈ, ਧੱਕੇ ਲੁੱਟ ਖੋਹ ਸਾਰਾ ਕੁਝ ਹੋਈ ਜਾਂਦਾ ਹੈ, ਕੋਈ ਫਿਕਰ ਨਹੀਂ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਹਰ ਪਿੰਡ 'ਚ ਰਹਿੰਦੇ ਸੀ, ਪਿੰਡਾਂ 'ਚ ਜਾਂਦੇ ਸੀ, ਬੈਠ ਕੇ ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਜੋ ਮੁਸ਼ਕਲਾਂ ਨਾਲ ਨਾਲ ਸੁਣ ਕੇ ਨਾਲ ਨਾਲ ਹੀ ਤੁਹਾਨੂੰ ਸਹੂਲਤਾਂ ਦਿੰਦੇ ਸੀ। ਆਹ ਤਾਂ ਚਾਰ ਸਾਲ ਹੋ ਗਏ। ਆਹ ਸ਼ਰਾਬੀ ਨੂੰ ਕਿਸ ਨੇ ਦੇਖਿਆ? ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ ਕਿਤੇ ਆਇਆ? ਨਾਂ ਬੜਾ ਦਿੱਤਾ ਸੀ ਆਮ ਆਦਮੀ ਪਾਰਟੀ, ਸਾਡਾ ਕਲੇ ਆਮ ਆਦਮੀ ਦੀ ਪਾਰਟੀ ਹੈ। ਤੁਸੀਂ ਦੇਖ ਲਓ, ਅੱਧੀ ਪੰਜਾਬ ਦੇ ਚੇਅਰਮੈਨ ਦਿੱਲੀਓਂ ਬਣੇ ਹੈ। ਰਾਜ ਸਭਾ ਜਿੱਥੇ ਪੰਜਾਬ ਦੀ ਆਵਾਜ਼ ਹੋਣੀ ਚਾਹੀਦੀ ਹੈ, ਸਾਡੇ ਸਾਰੇ ਕਰੋੜਪਤੀਆਂ ਨੂੰ ਬਣਾਇਆ, ਕਿਉਂਕਿ ਇੱਕ ਇੱਕ ਤੋਂ ਸੌ ਸੌ ਕਰੋੜ ਰੁਪਇਆ ਲਿੱਤਾ ਹੈ ਰਾਜ ਸਭਾ ਬਣਾਉਣ ਵਾਸਤੇ। ਆਹ ਤਾਂ ਸਾਰਾ ਕੁਝ ਪਹਿਲਾਂ ਵਾਸਤੇ ਸਾਰਾ ਪੈਸਾ ਹੀ ਹੈ। ਤੁਹਾਡੀਆਂ ਜ਼ਮੀਨਾਂ ਜੇ ਅਸੀਂ ਨਾ ਧਰਨਾ ਦਿੰਦੇ, ਰੌਲਾ ਪਾਉਂਦੇ, ਇੱਕ ਲੱਖ ਏਕੜ ਤੁਹਾਡੀ ਕਿਸਾਨਾਂ ਦੀ ਜ਼ਮੀਨ ਲੈ ਰਹੇ ਸੀ ਜਿਹੜੇ ਦਿੱਲੀ ਵਾਲੇ ਬਿਲਡਰਾਂ ਨੂੰ ਦੇ ਰਹੇ ਸੀ। ਇਹਨਾਂ ਦਾ ਨਿਸ਼ਾਨਾ ਜਿਹੜਾ ਸਾਲ ਹੈ ਕਿ ਪੈਸਾ ਇਕੱਠਾ ਕਰ ਲਓ। ਤੁਸੀਂ ਦੇਖੋ ਇੰਨੇ ਮਾੜੇ ਹੈ, ਹੜ੍ਹ ਆਏ ਹੈ, ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਪੈਸਾ, ਜਿੱਥੇ ਨੁਕਸਾਨ ਹੋ ਜਾਏ ਉਦੋਂ ਵੰਡਣ ਵਾਸਤੇ ਇੱਕ ਜਗ੍ਹਾ ਪੈਸਾ ਰੱਖਿਆ ਹੁੰਦਾ। ਇਹਨਾਂ ਨੇ ਪਿਛਲੇ ਚਾਰ ਸਾਲਾਂ ਤੋਂ ਹੌਲੀ ਹੌਲੀ ਸਾਰਾ ਪੈਸਾ ਗਾਇਬ ਕਰਤਾ, ਇੱਕ ਰੁਪਿਆ ਨਹੀਂ ਦਿੱਤਾ।
ਆ ਹੜ੍ਹਾਂ ਦੇ ਜ਼ਿੰਮੇਵਾਰ ਵੀ ਆ ਇਹਨਾਂ ਦੀ ਨਲਾਇਕੀ ਕਰਕੇ। ਆਹ ਡੈਮ ਦੇ ਵਿੱਚ ਪਾਣੀ ਭਰਦਾ ਗਿਆ, ਕਿਤੇ ਨਹੀਂ ਪਤਾ ਕਰਾਇਆ। ਜਦੋਂ ਜਮਾ ਸਿਖਰ ਤੇ ਹੋ ਗਿਆ ਪਾਣੀ, ਫਿਰ ਸਾਰੇ ਗੇਟ ਖੋਲਤੇ। ਵੱਡੇ ਬਾਦਲ ਸਾਹਿਬ ਦੇ ਟਾਈਮ ਅਸੀਂ ਘੰਟੇ ਘੰਟੇ ਦੀ ਰਿਪੋਰਟ ਲੈਂਦੇ ਸੀ। ਜਿਵੇਂ ਪਾਣੀ ਵਧਦਾ ਸੀ, ਉਵੇਂ ਅਸੀਂ ਛੱਡਦੇ ਰਹਿੰਦੇ ਸੀ। ਪਾਣੀ ਦਾ ਲੈਵਲ ਡੇਂਜਰ ਤੱਕ ਜਾਣ ਹੀ ਨਹੀਂ ਦਿੰਦੇ ਸੀ ਤੇ ਆਹ ਨੁਕਸਾਨ ਹੁੰਦਾ ਹੀ ਨਹੀਂ ਸੀ, ਕਿਉਂਕਿ ਨਲਾਇਕ ਹੈ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਪੰਜਾਬ ਨੂੰ ਬਚਾਉਣਾ ਤੁਸੀਂ ਤਰਨ ਤਾਰਨ ਵਾਲਿਓ, ਬੀਬੀ ਜੀ, ਤੁਸੀਂ ਸਾਰੇ ਮਨ ਬਣਾ ਲਓ ਸਾਰੇ, ਜੇ ਖੁਸ਼ੀਆਂ ਲਿਆਉਣੀਆਂ ਮਨ ਬਣਾ ਲਿਓ, ਗੁਰੂ ਦੀ ਤੱਕੜੀ ਚੋਣ ਨਿਸ਼ਾਨ ਨੂੰ ਮੋਹਰ ਲਾਉਣੀ ਹੀ ਲਾਉਣੀ ਹੈ। ਪੁਰਾਣੇ ਜ਼ਮਾਨੇ ਤੁਸੀਂ ਮੈਨੂੰ ਯਾਦ ਹੈ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਵੱਡੇ ਬਾਦਲ ਸਾਹਿਬ ਨਾਲ ਪਿੰਡਾਂ ਜਾਂਦਾ ਹੁੰਦਾ ਸੀ। ਜਦੋਂ ਬੀਬੀਆਂ ਵੋਟਾਂ ਪਾਉਂਦੀਆਂ ਸੀ ਨਾ, ਵੋਟ ਪਾਉਣ ਤੋਂ ਪਹਿਲੇ ਤੱਕੜੀ ਚੋਣ ਨਿਸ਼ਾਨ ਨੂੰ ਨਮਸਕਾਰ ਕਰਦੀਆਂ, ਕਹਿੰਦੀਆਂ ਸੀ ਗੁਰੂ ਦੀ ਪੰਥ ਦੀ ਤੱਕੜੀ ਹੈ। ਉਦੋਂ ਬਜ਼ੁਰਗ, ਇੱਕ ਬਜ਼ੁਰਗ ਹੁੰਦਾ ਸੀ ਇਸ ਪਿੰਡ ਦਾ ਸਾਡਾ ਜਥੇਦਾਰ, ਸਾਰੇ ਉਸ ਪਿੰਡ ਦੇ ਉਹ ਜਥੇਦਾਰ ਕਹਿੰਦਾ ਸੀ ਪੰਥ ਦੀ ਅਮਾਨਤ ਹੈ। ਸਾਰੇ ਕਹਿੰਦੇ ਹੁੰਦੇ ਸੀ ਆਹ ਵੋਟ ਪੰਥ ਦੀ ਅਮਾਨਤ ਹੈ। ਇਸ ਕਰਕੇ ਬੇਨਤੀ ਕਰਦਾ ਆ, ਜਿੰਨੇ ਲੁਟੇਰਿਆਂ ਨੂੰ ਭਜਾ ਕੇ ਵਾਪਸ ਜੇ ਪੰਜਾਬ ਵਿੱਚ ਤੁਸੀਂ ਖਾਲਸਾ ਤੁਹਾਡਾ ਰਾਜ ਚਾਹੁੰਦੇ ਹੋ, ਵਾਪਸ ਖੁਸ਼ੀਆਂ ਚਾਹੁੰਦੇ ਹੋ, ਵਾਪਸ ਆਟਾ ਦਾਲ ਸ਼ਗਨ ਪੈਨਸ਼ਨ ਚਾਹੁੰਦੇ ਹੋ, ਵਾਪਸ ਘਰੇ ਪੱਕੇ ਮਕਾਨ ਚਾਹੁੰਦੇ ਹੋ, ਪੱਕੀਆਂ ਗਲੀਆਂ ਨਾਲੀਆਂ ਚਾਹੁੰਦੇ ਹੋ, ਨੌਜਵਾਨਾਂ ਵਾਸਤੇ ਨੌਕਰੀਆਂ ਚਾਹੁੰਦੇ ਹੋ, ਇੱਥੇ ਵਪਾਰ ਵਧੇ, ਸਾਰਾ ਕੁਝ ਚਾਹੁੰਦੇ ਆ, ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ। ਲੈ ਕੇ ਆਓ ਅਕਾਲੀ ਦਲ, ਤੁਸੀਂ ਲਿਆ ਸਕਦੇ ਹੋ। ਆ ਗਿਆਰਾਂ ਤਰੀਕ ਨੂੰ ਵੋਟਾਂ ਪਾ ਕੇ ਅਕਾਲੀ ਦਲ ਇੱਥੇ ਜਿਤਾ ਦਿਓ। ਤੁਸੀਂ ਦੇਖੋ ਇੱਥੋਂ ਹੀ ਤੂਫਾਨ ਖੜਾ ਹੋਊਗਾ, ਆ ਦਿੱਲੀ ਵਾਲੀ ਪਾਰਟੀਆਂ ਨੂੰ ਬਾਰਡਰ ਤੇ ਬਾਹਰ ਛੱਡ ਕੇ ਆਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।